ਉੱਥੇ ਇੱਕ ਜਿਵੇਂ ਆਪਾਂ ਕਹਿ ਸਕਦੇ ਹਾਂ ਜਿਵੇਂ ਦੋ ਕਪਲ ਦੇ ਅਕੋਰਡਿੰਗ ਸੋਫਾ ਲੱਗਾ ਹੁੰਦਾ ਨਾ, ਕੋਈ ਆਪਦਾ ਬੈੱਡ ਤੇ ਬੈਠਾ ਤੇ ਆਪਾਂ ਨੇ ਕੋਈ ਭੈਣ ਭਰਾ ਆ ਗਿਆ ਕੋਈ ਇਸ ਤਰ੍ਹਾਂ, ਵੈਸੇ ਤਾਂ ਆਪਾਂ ਕਿਸੇ ਨੂੰ ਵੀ ਰੂਮ 'ਚ ਨਹੀਂ ਜਾਂਦੇ ਪ੍ਰਾਈਵੇਸੀ, ਆਪਣੇ ਖਾਸ ਭੈਣ ਭਰਾ ਤੋਂ ਉੱਪਰ ਜਾ
ਤੇ ਇਹਦੇ ਕੋਲ ਪੈਸੇ ਜ਼ਿਆਦੇ ਆਏ ਹੋਣਾ, ਫੇਰ ਇੰਨੀਆਂ ਨਵੀਆਂ ਲੈ ਆਇਆ ਵਾ। ਮੇਰੇ ਵਰਗੀ ਨੂੰ ਇੱਕ ਤੋਂ ਦੂਜਾ ਸੂਟ ਨਹੀਂ ਲੈਣ ਦਿੰਦੇ।
ਬਸ ਕਰ, 17 18 ਸੂਟ ਬਣਾਏ ਸੀ।
ਤੇ ਫਿਰ ਕੀ ਹੋਇਆ? ਮੈਂ ਭੈਣ ਜੀ ਨਵੀਂ ਵਿਆਹੀ ਸੀ ਤਾਂ ਮੈਂ ਨਵੇਂ 17 ਸੂਟ ਬਣਵਾਏ। ਇਹ ਕਿਹੜਾ ਨਵਾਂ ਵਿਆਹ ਆ, ਹਜੇ ਤਾਂ ਵਿਆਹ ਹੋਇਆ ਵੀ ਨਹੀਂ ਇਹਦਾ।
ਭੈਣੇ, ਪਰ ਮੇਰੇ ਭਰਾ ਨੇ ਸੀਜ਼ਨ ਤਾਂ ਲਾਇਆ ਨਾ, ਸੀਜ਼ਨ ਲਾ ਕੇ 5-6 ਡਰੈਸਾਂ ਨਵੀਆਂ ਲੈ ਸਕਦਾ।
ਸੀਜ਼ਨ ਲਾਇਆ ਤੇ ਇੰਨੇ ਕੱਪੜੇ ਲੈ ਸੀ। ਮੇਰੀ ਗੱਲ,
ਜਿਹੜੇ ਪਸੰਦ ਉਹ ਜਮਾਂ ਇੰਨੇ ਇੰਨੇ ਕੱਪੜੇ ਵਾਲਾ।
ਉਹ ਨਿੱਕੇ ਬੱਚਿਆਂ ਵਾਲਾ।
ਤੇ ਤੂੰ ਬਹੁਤ ਵੱਡੀ ਮਾਂ ਬਣ ਗਈ ਹੈ, ਨਿੱਕੀ ਹੈ ਤੂੰ ਵੀ।
ਆ ਐਡਾ ਆ ਸਾਨੂੰ ਪੂਰਾ ਆ ਬਹੁਤ ਸੋਹਣਾ ਸੈੱਟ ਮਿਲਿਆ ਗਾ।
ਤੇ ਲੈ ਆ ਫਿਰ।
ਤੂੜੀ ਨਹੀਂ ਲੋਟ ਆਉਂਦੀ ਸਾਡੀ, ਕਦੇ ਹਟ ਕੇ ਆ ਜਾਂਦੇ, ਕਦੇ ਲੱਗ ਜਾਂਦੇ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਉੱਥੇ ਇੱਕ ਜਿਵੇਂ ਆਪਾਂ ਕਹਿ ਸਕਦੇ ਹਾਂ ਜਿਵੇਂ ਦੋ ਕਪਲ ਦੇ ਅਕੋਰਡਿੰਗ ਸੋਫਾ ਲੱਗਾ ਹੁੰਦਾ ਨਾ, ਵਿੱਚ ਟੇਬਲ ਹੁੰਦਾ, ਹਾਂ, ਉਹ ਲੱਗਾ, ਉਹਦਾ ਬਾਈ ਚਾਂਸ ਕੋਈ ਆਪਦਾ ਬੈੱਡ ਤੇ ਬੈਠਾ ਤੇ ਆਪਾਂ ਨੇ ਕੋਈ ਭੈਣ ਭਰਾ ਆ ਗਿਆ ਕੋਈ ਇਸ ਤਰ੍ਹਾਂ, ਵੈਸੇ ਤਾਂ ਆਪਾਂ ਕਿਸੇ ਨੂੰ ਵੀ ਰੂਮ 'ਚ ਨਹੀਂ ਜਾਂਦੇ ਪ੍ਰਾਈਵੇਸੀ, ਆਪਣੇ ਖਾਸ ਭੈਣ ਭਰਾ ਤੋਂ ਉੱਪਰ ਜਾ ਸਕਦੇ ਨੇ, ਸੋ ਉਹਦੇ ਅਕੋਰਡਿੰਗ ਹੋਵੇ।
ਕਾਫੀ ਟੇਬਲ ਹੈ। ਠੀਕ ਹੈ।
ਤੇ
ਇਹਦੇ ਕੋਲ ਪੈਸੇ ਜ਼ਿਆਦੇ ਆਏ ਹੋਣਾ, ਫੇਰ ਇੰਨੀਆਂ ਨਵੀਆਂ ਲੈ ਆਇਆ ਵਾ। ਮੇਰੇ ਵਰਗੀ ਨੂੰ ਇੱਕ ਤੋਂ ਦੂਜਾ ਸੂਟ ਨਹੀਂ ਲੈਣ ਦਿੰਦੇ।
ਬਸ ਕਰ, 17 18 ਸੂਟ ਬਣਾਏ ਸੀ।
ਤੇ ਫਿਰ ਕੀ ਹੋਇਆ?
ਤੈਨੂੰ
ਤੇ ਮੈਂ ਹੁਣ ਨਵੀਂ ਵਿਆਹੀ ਮੈਂ ਭੈਣ ਜੀ ਨਵੀਂ ਵਿਆਹੀ ਸੀ ਤਾਂ ਮੈਂ ਨਵੇਂ 17 ਸੂਟ ਬਣਵਾਏ।
ਹਾਂ
ਇਹ ਕਿਹੜਾ ਨਵਾਂ ਵਿਆਹ ਆ, ਹਜੇ ਤਾਂ ਵਿਆਹ ਹੋਇਆ ਵੀ ਨਹੀਂ ਇਹਦਾ।
ਭੈਣੇ, ਪਰ ਮੇਰੇ ਭਰਾ ਨੇ ਸੀਜ਼ਨ ਤਾਂ ਲਾਇਆ ਨਾ, ਸੀਜ਼ਨ ਲਾ ਕੇ 5-6 ਡਰੈਸਾਂ ਨਵੀਆਂ ਲੈ ਸਕਦਾ।
ਸੀਜ਼ਨ ਲਾਇਆ ਤੇ ਇੰਨੇ ਕੱਪੜੇ ਲੈ ਸੀ। ਮੇਰੀ ਗੱਲ ਸੁਣ, ਸੀਜ਼ਨ ਉਹਨੇ ਲਾਇਆ, ਸੀਜ਼ਨ ਤਾਂ ਅਸੀਂ ਵੀ ਨਾਲ ਲਵਾਇਆ ਰੋਟੀਆਂ ਲਾਉਣ ਦਾ, ਸਾਨੂੰ ਨਹੀਂ ਲਿਆ ਕੇ ਦਿੱਤਾ।
ਕਿਉਂ, ਤੁਹਾਨੂੰ ਲੈ ਕੇ ਨਹੀਂ ਦਿੱਤੀਆਂ ਐਪਲ ਦੀਆਂ ਵਾਚਾਂ ਜਿਹੜੀਆਂ ਚਮਕਾਉਣ ਨੂੰ ਪਾਈਆਂ ਫਿਰਦੇ?
ਤੇ ਉਹਦਾ ਅਸੀਂ ਪਤਲੀਆਂ ਹੋਣ ਲਈ ਲਈਆਂ।
ਤੇ ਫਿਰ ਉਹਨੇ ਪਤਲਾ ਹੋ ਕੇ ਸੂਟ ਲਿਆ, ਸ਼ਰਟਾਂ ਲਈਆਂ।
ਠੀਕ।
ਕੁਝ ਪਸੰਦ ਆਇਆ?
ਜਿਹੜੇ ਪਸੰਦ ਉਹ ਜਮਾਂ ਇੰਨੇ ਇੰਨੇ ਕੱਪੜੇ ਵਾਲਾ।
ਉਹ ਨਿੱਕੇ ਬੱਚਿਆਂ ਵਾਲਾ।
ਤੇ ਤੂੰ ਬਹੁਤ ਵੱਡੀ ਮਾਂ ਬਣ ਗਈ ਹੈ, ਨਿੱਕੀ ਹੈ ਤੂੰ ਵੀ।
ਆ ਐਡਾ ਆ ਸਾਨੂੰ ਪੂਰਾ ਆ ਬਹੁਤ ਸੋਹਣਾ ਸੈੱਟ ਮਿਲਿਆ ਗਾ। ਜਮਾਂ ਹੀ ਐਡਾ ਜਿਹਾ।
ਅਗਲਾ ਲਈ ਫਿਰਦਾ ਨਾ ਸਾਰੇ।
ਅਸੀਂ ਇੱਕ ਨਾਈਟ ਸੂਟ ਲੈਣਾ ਵਾ, ਉਹ ਵੀ ਸਾਨੂੰ ਵੱਡੇ ਆ ਗਏ।
ਤੇ ਲੈ ਆ ਫਿਰ।
ਕ੍ਰੋਕਸ ਤਾਂ ਬਹੁਤ ਮਹਿੰਗੀਆਂ, ਬਹੁਤ ਚਲਾਕ ਆ ਗੁੱਗੂ, ਕਿੰਨਾ ਚਲਾਕ ਆ। ਕ੍ਰੋਕਸ ਦੀਆਂ ਚੱਪਲਾਂ ਪਤਾ ਕਿੰਨੀਆਂ ਮਹਿੰਗੀਆਂ? ਫਿਰ ਤੂੰ ਇਹ ਪ੍ਰੋਮਿਸ ਕਰ, ਤੂੰ ਚੱਪਲਾਂ ਨਹੀਂ ਲਾਏਂਗਾ।
ਠੀਕ ਹੈ, ਲਾਉਂਦਾ ਨਹੀਂ ਮੈਂ।
ਤੇ ਜੇ ਮੈਂ ਲੱਥੀਆਂ ਵੇਖ ਲਈਆਂ ਮੈਂ।
ਚੱਲ ਠੀਕ।
ਹਾਂ, ਚੱਲ ਫਿਰ।
ਕਿਵੇਂ ਕਿਵੇਂ?
ਤੁਸੀਂ ਬਹਾਨਾ ਲਾ ਦਿਓ ਕਿ ਉੱਧਰ ਮੇਰੀਆਂ ਦੋ ਕੁ ਗੇਮਾਂ ਰਹਿ ਗਈਆਂ ਤੇ ਮੈਂ ਖੇਡਣ ਜਾਣਾ, ਨਾਲ ਜਵਾਕਾਂ ਨੂੰ ਲੈ ਜਾਣਾ।
ਅੱਛਾ, ਨਾਲ ਜਵਾਕਾਂ ਨਾਲ। ਕਿਹੜੇ ਕਿਹੜੇ ਜਵਾਕ ਨੇ ਜਾਣਾ?
ਮੈਂ।
ਤੇ ਨਾਂ ਕਿਹਦਾ ਲਵਾਂ ਤੇਰੀ ਮੰਮੀ ਕੋ?
ਮੇਰਾ ਨਹੀਂ ਲੈਣਾ।
ਹੈਂ?
ਹਰਲੀਨ ਦਾ।
ਹਰਲੀਨ ਦਾ?
ਹਰਲੀਨ ਨੂੰ ਤਾਂ ਮਾਸੀ ਹਰਲੀਨ ਨੂੰ ਤਾਂ ਕਹਿੰਦਾ ਨਹੀਂ ਮੇਰਾ ਅੱਜ ਛਿੱਤਰ ਪੈਣ ਵਾਲਾ ਸੀ, ਮੈਂ ਬਚ ਗਈ ਆ।
ਹਰਲੀਨ। ਅੱਜ ਤੇਰੀ ਛਿੱਤਰ ਪੈਣੀ, ਤੇਰੇ ਠੋਕ ਜਾਣੀਆਂ ਈ ਅੱਜ।
ਮੇਰਾ ਨਾਮ ਨਾ ਲਾਇਓ।
ਕਿਹਦਾ ਨਾਮ? ਤੇ ਏਕਮ ਤੇਰਾ ਲੈ ਲੈਨੇ ਹੈਂ।
ਹਾਂ, ਕਹਿੰਦਾ ਨਹੀਂ, ਹਰਲੀਨ ਦਾ ਲਓ, ਹਰਲੀਨ ਨੇ ਕੁਝ ਨਹੀਂ ਕਹਿਣਾ।
ਮਾਰਾਂ ਆਵਾਜ਼ ਮਨਦੀਪ।
ਕੁਛ ਨਹੀਂ।
ਹੈਂ? ਆ ਬੁਲਾਉਂਦੀਆਂ ਕੁੜੀਆਂ।
ਨਹੀਂ ਬੁਲਾਇਆ। ਮੈਂ ਤਾਂ ਨਾਮ ਨਹੀਂ ਲਿਆ, ਇਹ ਬੁਲਾਉਂਦੀ ਏਕਮ ਦੀ।
ਹੈਂ? ਕਿਹਦਾ ਨਾਂ ਲਵਾਂ ਸੱਚੀ? ਏਕਮ ਤੇਰਾ ਨਾਂ ਲੈਣ ਲੱਗਾ ਈ।
ਜ਼ਿਆਦਾ ਵੋਟਾਂ।
ਤੇਰਾ ਨਾਂ ਲੈਣ ਲੱਗਾ ਈ। ਮੈਂ ਲੈਣ ਲੱਗਾ ਈ, ਮੈਂ ਲੈਣ ਲੱਗਾ ਈ ਨਾਂ ਤੇਰਾ। ਮੈਂ ਕਹਿਣ ਲੱਗਾ ਜਿਆਦੀ ਵੋਟ ਤੇਰੇ ਵਾਲੀ ਆ।
ਨਹੀਂ, ਮੈਂ ਹਰਲੀਨ ਆਵੇ।
ਤੇ ਤੇਰਾ ਤੇਰਾ ਨਾਂ ਲੈਣ ਲੱਗਾ ਈ ਮੈਂ। ਨਹੀਂ ਲੈਂਦਾ, ਨਹੀਂ ਲੈਂਦਾ। ਮਾਰਾਂ ਆਵਾਜ਼। ਇਹ ਕੀ ਵੀਰ ਜੀ, ਪਾਣੀ? ਪਾਣੀ, thank you ਵੀਰ ਜੀ। ਮਨਦੀਪ ਮਾਰਾਂ ਆਵਾਜ਼। ਇਹ ਕੰਮ ਕਹਿੰਦੀ ਮੈਂ ਕ੍ਰੇਜੀ ਕਿਡਸ ਜਾਣਾ। ਕਹਾਂ ਮੈਂ ਉੱਚੀ? Prabh ਦਾ ਨਾਂ ਲੈਣਾ।
ਨਹੀਂ, ਮੇਰਾ ਨਹੀਂ ਲੈਣਾ।
ਲਾਲ ਹੀ ਖੁਸ਼ ਹੋ ਜਾਂਦੀ ਆ ਦੂਜੇ ਦੇ ਨਾਂ ਤੇ। ਜੂਵੀ ਦਾ ਨਾਂ ਲੈ ਦਿੰਦੇ ਹੋਏ।
ਹਾਂ, ਜੂਵੀ ਦਾ।
ਜੂਵੀ, ਤੇਰਾ ਨਾਂ।
ਜੂਵੀ ਦਾ ਨਾਂ ਲਾ।
ਜੂਵੀ, ਚੱਲ ਤੂੰ। ਮਨਦੀਪ,
ਨਾ।
ਆ ਜੂਵੀ ਕਹਿੰਦਾ ਕ੍ਰੇਜੀ ਕਿਡਸ ਜਾਣਾ ਵਾ।
ਉਹ ਮੰਮਾ ਜੀ ਦਾ ਬੋਲਣਾ ਬੜਾ ਵਾ।
ਓ ਓ ਕਰਾ ਲਈ। ਹੁਣ ਕਹਾਂ ਇੱਕ ਵਾਰੀ ਫੇਰ ਤੇ ਨਾ ਮਨਦੀਪ।
ਨਹੀਂ। ਨਹੀਂ, ਕੁਛ ਨਹੀਂ।
ਮਨਦੀਪ, Prabh ਕਹਿੰਦੀ ਕ੍ਰੇਜੀ ਕਿਡ ਜਾਣਾ।
ਚੁੱਪ ਕਰ ਜਾ, ਮੰਮਾ ਜੀ ਆਪਣੀ ਸਿਰ ਫੜੇ ਫਿਰਦੇ। ਮੈਂ ਬੋਲਣਾ ਤੁਹਾਨੂੰ ਬੜਾ ਵਾ। ਚੁੱਪ ਕਰ।
ਮਨਦੀਪ ਨਾ ਲੈ।
ਕਦੇ ਹਟ ਕੇ ਆ ਜਾਂਦੇ, ਕਦੇ ਲੱਗ ਜਾਂਦੇ ਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।